ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੌੜੀ ਮਹੱਲਾ ਤੀਜਾ। ਪਿਰ ਬਿਨ ਖਰੀ ਨਿਮਾਣੀ ਜੀਉ, ਬਿਨ ਪਿਰ ਕਿਉ ਜੀਵਾ ਮੇਰੀ ਮਾਈ।
ਗਰੀਬ ਨਵਾਜ ਸ਼ਹਿਨਸ਼ਾਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸਾਹਿਬ ਗੌੜੀ ਰਾਗ ਅੰਦਰ ਅਸੀਸਾਂ ਬਖਸ਼ਿਸ਼ਾਂ ਦੇ ਨਾਲ ਨਿਵਾਜਦੇ ਹਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋ ਸੌ ਚੁਤਾਲੀ ਅੰਗ ਤੇ ਅੱਜ ਦੀ ਇਹ ਪਾਵਨ ਵਿਚਾਰ ਗੁਰੂ ਕੈ ਪਾਵਨ ਸ਼ਬਦ ਸੁਭਾਇਮਾਨ ਹੈ। ਹਜ਼ੂਰ ਇਸ ਸਮੁੱਚੇ ਸ਼ਬਦ ਦੇ ਅੰਦਰ ਇੱਕ ਜੀਵ ਇਸਤਰੀ, ਜਗਿਆਸੂ ਜੀਵ ਇਸਤਰੀ ਉਸ ਪਤੀ ਪਰਮੇਸ਼ਰ ਦੇ ਮਿਲਾਪ ਵਾਸਤੇ ਕਿੰਜ ਤੜਫਦੀ ਹੈ। ਇਸ ਤੜਫ ਦੇ ਵਿੱਚ ਆ ਕਰਕੇ ਗੁਰਮੁਖਾਂ, ਰੱਬੀ ਪਿਆਰਿਆਂ, ਸਾਧੂ ਰੂਪ ਸਖੀਆਂ ਸਹੇਲੀਆਂ ਕੋਲ ਤਰਲੇ ਲੈਂਦੀ ਹੈ। ਫਿਰ ਸਾਧੂ ਸਖੀਆਂ ਸਹੇਲੀਆਂ ਉਸ ਪਰਮੇਸ਼ਰ ਦੇ ਘਰ ਬਾਰੇ ਦੱਸਦੀਆਂ ਨੇ, ਉਹਦੀ ਦੱਸ ਪਾਉਂਦੀਆਂ ਨੇ, ਇੰਜ ਕਹਿ ਲਓ ਵਿਚੋਲੇ ਬਣਦੀਆਂ ਨੇ, ਸਤ ਸੰਗਤ ਵਿਚੋਲਾ ਬਣਦੀ ਹੈ ਤੇ ਉਸ ਅਕਾਲ ਪੁਰਖ ਪਰਮੇਸ਼ਰ, ਪਤੀ ਪਰਮੇਸ਼ਰ ਦਾ ਮਿਲਾਪ ਹੁੰਦਾ ਹੈ। ਗੁਰੂ ਦਾ ਤਰਸ ਵਰਤਦਾ ਹੈ, ਗੁਰੂ ਪ੍ਰਾਪਤੀ ਹੁੰਦੀ, ਫਿਰ ਗੁਰੂ ਉਸ ਪਰਮੇਸ਼ਰ ਦੇ ਨਾਲ ਮਿਲਾਪ ਕਰਾਉਂਦਾ ਹੈ। ਫਿਰ ਜਦੋਂ ਇਸ ਜੀਵ ਰੂਪ ਜਗਿਆਸੂ ਇਸਤਰੀ ਨੂੰ ਫਿਰ ਪਤੀ ਪਰਮੇਸ਼ਰ ਦਾ ਮਿਲਾਪ ਹੋ ਗਿਆ, ਉਸ ਤੋਂ ਬਾਅਦ ਇਹ ਸੁਹਾਗਣ ਹੋ ਗਈ। ਸੁਹਾਗਣ ਹੋਣ ਤੋਂ ਬਾਅਦ ਫਿਰ ਅਗਲੀਆਂ ਪਾਵਨ ਪੰਕਤੀਆਂ 'ਚ ਅਖੀਰ ਤੇ ਸਾਹਿਬ ਜ਼ਿਕਰ ਕਰਨਗੇ ਕਿ ਹੁਣ ਅਵਸਥਾ ਇਸ ਤਰ੍ਹਾਂ ਦੀ ਹੋ ਗਈ, ਪਹਿਲਾਂ ਉਹਦੀ ਪ੍ਰਾਪਤੀ ਦੇ ਵਿੱਚ ਇੰਨੀ ਤੜਫ ਸੀ ਕਿ ਮਿਲ ਜਾਵੇ, ਹੁਣ ਜਦੋਂ ਮਿਲਿਆ ਹੈ, ਹੁਣ ਇਸ ਗੱਲ ਦਾ ਡਰ ਹੈ ਕਿ ਮੇਰੇ ਤੋਂ ਦੂਰ ਨਾ ਹੋ ਜਾਵੇ, ਮੈਂ ਉਹਦੇ ਤੋਂ ਦੂਰ ਨਾ ਹੋ ਜਾਵਾਂ। ਸੋ ਹੁਣ ਹਰ ਵੇਲੇ ਉਹਦੇ ਪ੍ਰੇਮ ਦੇ ਵਿੱਚ ਭਿੱਜੀ ਹਾਂ, ਇੱਕ ਘੜੀ ਨਿਮਖ ਮਾਤਰ ਵੀ ਉਹਨੂੰ ਅੱਖਾਂ ਤੋਂ ਓਹਲੇ ਕਰਨ ਵਾਸਤੇ ਤਿਆਰ ਨਹੀਂ ਹੈ ਇਹ ਜੀਵ ਇਸਤਰੀ। ਉਸ ਤੋਂ ਬਾਅਦ ਫਿਰ ਸਾਹਿਬ ਜ਼ਿਕਰ ਕਰਦੇ ਜਦੋਂ ਪ੍ਰਾਪਤੀ ਹੋ ਗਈ, ਅੰਦਰ ਦੀ ਰੰਗਤ ਕੈਸੀ ਹੋਈ, ਅੰਦਰ ਦਾ ਰੂਹਾਨੀਅਤ ਦਾ ਜਿਹੜਾ ਰੰਗ ਚੜ੍ਹਿਆ ਉਹ ਕਿਸ ਤਰ੍ਹਾਂ ਦਾ ਹੈ, ਅੰਦਰ ਜਿਹੜਾ ਰਸ ਆਇਆ ਉਹ ਕਿਵੇਂ ਹੈ, ਉਸ ਰਸ ਨੂੰ ਮਾਣਨ ਤੋਂ ਬਾਅਦ ਅੰਦਰ ਦੀ ਅਵਸਥਾ ਕਿਵੇਂ ਦੀ ਹੈ। ਇਸ ਤਰ੍ਹਾਂ ਚਾਰ ਪੌੜੀਆਂ ਦੇ ਅੰਦਰ ਸਾਹਿਬ ਪਾਤਸ਼ਾਹ ਇਸ ਪਾਵਨ ਸ਼ਬਦ 'ਚ ਕਿਰਪਾ ਕਰਦੇ ਨੇ। ਪ੍ਰਾਰੰਭਤਾ ਕਰਦੇ, ਪਿਰ ਬਿਨ ਖਰੀ ਨਿਮਾਣੀ ਜੀਓ, ਬਿਨ ਪਿਰ ਕਿਉ ਜੀਵਾਂ ਮੇਰੀ ਮਾਈ। ਮੈਂ ਪਿਰ ਤੋਂ ਬਿਨਾਂ, ਪਤੀ ਤੋਂ ਬਿਨਾਂ, ਇੱਕ ਜਗਿਆਸੂ ਜੀਵ ਇਸਤਰੀ ਕਹਿੰਦੀ ਹੈ, ਖਰੀ ਨਿਮਾਣੀ ਜੀਓ, ਮੈਂ ਬਹੁਤ ਜ਼ਿਆਦਾ, ਖਰੀ ਭਾਵ ਅਤਿਅੰਤ, ਨਿਮਾਣੀ ਮਾਨ ਰਹਿਤ ਹਾਂ, ਮੇਰਾ ਕੋਈ ਮਾਣ ਤਾਣ ਨਹੀਂ ਸੰਸਾਰ ਤੇ, ਪਰ ਮੈਨੂੰ ਕੋਈ ਫਰਕ ਨਹੀਂ ਕਿ ਮੈਂ ਸੰਸਾਰ ਤੇ ਮੈਨੂੰ ਮਾਣ ਤਾਣ ਚਾਹੀਦਾ ਨਹੀਂ, ਮੈਨੂੰ ਸੰਸਾਰੀ ਵਡਿਆਈਆਂ ਦੀ ਕੋਈ ਭੁੱਖ ਨਹੀਂ। ਅਸਲ ਵਿੱਚ ਪਿਰ ਬਿਨ ਕਿਉਂ ਜੀਵਾਂ ਮੇਰੀ ਮਾਈ, ਮੈਂ ਉਸ ਪਿਰ ਪਤੀ ਪਰਮੇਸ਼ਰ ਤੋਂ ਬਿਨਾਂ ਕਿਵੇਂ ਜਿਉਵਾਂ।
ਕਿਉਂਕਿ ਮੇਰਾ ਸਭ ਤੋਂ ਵੱਡਾ ਮਾਣ ਤੇ ਉਹੀ ਹੈ, ਜੇ ਉਹ ਮੇਰੇ ਕੋਲ ਨਹੀਂ ਤੇ ਫਿਰ ਮੈਂ ਸੰਸਾਰ ਦੇ ਮਾਣ ਕੀ ਕਰਨੇ ਨੇ, ਮੈਂ ਸੰਸਾਰ ਦੀਆਂ ਵਡਿਆਈਆਂ ਕੀ ਕਰਨੀਆਂ ਨੇ। ਸੋ ਇਹ ਨਹੀਂ ਮੈਨੂੰ ਭਾਉਂਦੀਆਂ। ਮੈਂ ਤੇ ਭਾਵੇਂ ਕਿੰਨਾ ਵੀ ਮਾਣ ਹੈ ਸੰਸਾਰ ਵਿੱਚ, ਪਰ ਮਾਣ ਹੁੰਦੇ ਹੋਏ ਨਿਮਾਣਾ ਦੀ ਅਵਸਥਾ ਬਣੀ ਪਈ ਹੈ ਕਿ ਮੈਂ ਬਿਲਕੁਲ ਨਿਮਾਣੀ ਨਿਤਾਣੀ ਹਾਂ, ਉਹਦੇ ਬਿਨਾਂ ਮੇਰਾ ਕੋਈ ਮਾਣ ਨਹੀਂ, ਉਹਦੇ ਬਿਨਾਂ ਮੇਰਾ ਕੋਈ ਆਸਰਾ ਨਹੀਂ। ਜੇ ਉਹਦੀ ਪ੍ਰਾਪਤੀ ਨਹੀਂ ਤਾਂ ਉਹਦੇ ਬਿਨਾਂ ਮੈਂ ਕਿਵੇਂ ਰਹਿ ਸਕਦੀ, ਕਿਵੇਂ ਜ਼ਿੰਦਗੀ ਜਿਉਵਾਂ।
ਪਿਰ ਬਿਨ ਨੀਂਦ ਨ ਆਵੈ ਜੀਉ, ਕਾਪੜ ਤਨ ਨ ਸੁਹਾਈ।
ਤੇ ਉਸ ਪਿਰ ਪਤੀ ਪਰਮੇਸ਼ਰ ਤੋਂ ਬਿਨਾਂ ਮੈਨੂੰ ਬਾਹਰੋਂ ਵੀ ਨੀਂਦ ਨਹੀਂ ਆਉਂਦੀ ਕੀ ਤੇ ਅੰਦਰੋਂ ਵੀ ਮੈਨੂੰ ਨੀਂਦ ਨਹੀਂ ਪੈਂਦੀ ਗੀ। ਭਾਵ ਇੱਕ ਅਸ਼ਾਂਤੀ ਜਿਹੀ ਅੰਦਰ ਬਣੀ ਹੋਈ ਹੈ ਕਿ ਉਹਦੀ ਪ੍ਰਾਪਤੀ ਨਹੀਂ ਤੇ ਜੀਵਨ ਦਾ ਕੋਈ ਪਤਾ ਨਹੀਂ ਕਦੋਂ ਅੰਤ ਹੋ ਜਾਵੇ। ਕਿਉਂਕਿ ਜਦੋਂ ਚਿੰਤਾ ਵੀ ਹੋਵੇ ਨਾ, ਦੁਨਿਆਵੀ ਚਿੰਤਾ ਵੀ ਹੋਵੇ ਨਾ, ਤੇ ਆਪਾਂ ਨੂੰ ਬਾਹਰੋਂ ਵੀ ਨੀਂਦ ਨਹੀਂ ਪੈਂਦੀ ਗੀ। ਸਾਰੀ ਸਾਰੀ ਰਾਤ ਬੰਦਾ ਪਿਆ ਹੋਇਆ ਪਾਸੇ ਲੈਂਦਾ, ਪਰ ਨਹੀਂ ਉਹਨੂੰ ਕੋਈ ਨੀਂਦ ਅੱਖਾਂ 'ਚ ਪੈਂਦੀ। ਉਹਨੂੰ ਕਈ ਲੋਕ ਤਰਕੀਬਾਂ ਦੱਸਦੇ ਨੇ, ਤੂੰ ਇੰਝ ਕਰ ਲਾ, ਕੋਈ ਆਖੂ ਤੂੰ ਪਾਠ ਕਰ, ਕੋਈ ਆਖੇਗਾ ਕਿਤਾਬ ਪੜ੍ਹ ਲਾ, ਕੋਈ ਆਖੇਗਾ ਇਸ ਤਰ੍ਹਾਂ ਆਪਣੇ ਆਪ ਨੂੰ ਸਰੀਰ ਨੂੰ ਢਿੱਲਾ ਛੱਡ ਦੇ। ਸਭ ਤਰਕੀਬਾਂ ਲੋਕ ਦੱਸਣਗੇ, ਉਹ ਕਰ ਕਰ ਵੇਖੇਗਾ, ਪਰ ਨੀਂਦ ਨਹੀਂ ਪੈਂਦੀ ਜਦੋਂ ਕੋਈ ਚਿੰਤਾ ਹੋਵੇ। ਹੁਣ ਸਾਨੂੰ ਦੁਨਿਆਵੀ ਲੋਕਾਂ ਨੂੰ ਦੁਨਿਆਵੀ ਚਿੰਤਾ ਨੇ, ਪਰ ਜਿਹੜਾ ਪਰਮਾਰਥ ਦੇ ਰਸਤੇ ਤੇ ਤੁਰਿਆ ਉਹਨੂੰ ਸਭ ਤੋਂ ਵੱਡੀ ਚਿੰਤਾ ਇਹ ਹੈ ਕਿ ਇਸ ਜੀਵਨ ਦੇ ਵਿੱਚ ਜੇ ਪ੍ਰਾਪਤੀ ਨਾ ਹੋਈ, ਕੀ ਪਤਾ ਇਸ ਸਰੀਰ ਦਾ ਕਦੋਂ ਅਖੀਰਲਾ ਸਾਹ ਆ ਜਾਣਾ, ਤੇ ਜੇ ਉਸ ਤੋਂ ਪਹਿਲਾਂ ਪ੍ਰਾਪਤੀ ਨਾ ਹੋਈ ਤੇ ਅੱਗੇ ਕੀ ਬਣੇਗਾ। ਗੁਰਮੁਖਾਂ ਨੂੰ, ਅਭਿਆਸੀਆਂ ਨੂੰ, ਜਗਿਆਸੂਆਂ ਨੂੰ, ਇਸ ਮਾਰਗ ਦੇ ਪਾਂਧੀਆਂ ਨੂੰ ਸਭ ਤੋਂ ਜ਼ਿਆਦਾ ਅੱਗੇ ਦੀ ਚਿੰਤਾ ਹੈ, ਤੇ ਸਾਨੂੰ ਦੁਨਿਆਵੀ ਲੋਕਾਂ ਨੂੰ ਸਭ ਤੋਂ ਜ਼ਿਆਦਾ ਇਸ ਦੁਨੀਆ ਦੀ ਚਿੰਤਾ ਹੈ। ਬਸ ਇਹੀ ਸਾਡੇ ਤੇ ਉਹਨਾਂ ਵਿੱਚ ਫਰਕ ਹੈ, ਇਹ ਬਹੁਤ ਵੱਡਾ ਅੰਤਰ ਹੈ। ਤਾਂ ਹੀ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਇਹ ਬੜਾ ਔਖਾ ਮਾਰਗ ਹੈ, ਉਹਨਾਂ ਦੀ ਚਾਲ ਹੀ ਨਿਰਾਲੀ ਹੈ। ਉਹ ਸੰਸਾਰ 'ਚ ਤੁਰੇ ਫਿਰਦੇ ਵੀ ਅੱਗੇ ਦੀ ਚਿੰਤਾ ਕਰਦੇ ਨੇ, ਤੇ ਆਪਾਂ ਘਰੇ ਬੈਠੇ ਵੀ ਸੰਸਾਰ ਦੀ ਚਿੰਤਾ ਕਰਦੇ, ਆਹ ਕੀ ਹੋਏਗਾ, ਦੁਨੀਆ 'ਚ ਕੀ ਬਣੇਗਾ। ਤਾਂ ਸਾਹਿਬ ਪਾਤਸ਼ਾਹ ਜੀ ਕਹਿੰਦੇ ਨੇ, ਪਿਰ ਬਿਨ ਨੀਂਦ ਨਾ ਆਵੈ ਜੀਓ, ਮੈਨੂੰ ਬਾਹਰੋਂ ਵੀ ਨੀਂਦ ਨਹੀਂ ਪੈਂਦੀ ਤੇ ਅੰਦਰੋਂ ਵੀ ਮੈਨੂੰ ਸ਼ਾਂਤੀ ਰੂਪ ਨੀਂਦ ਨਹੀਂ ਆਉਂਦੀ। ਕਾਪੜ ਤਨ ਨਾ ਸੁਹਾਈ, ਇਸ ਸਰੀਰ ਉੱਤੇ ਪਹਿਨੇ ਕੱਪੜੇ ਵੀ ਭਾਵੇਂ ਸਰੀਰ ਨੂੰ ਢੱਕਣ ਵਾਸਤੇ ਪਹਿਨੇ ਨੇ, ਭਾਵੇਂ ਸੋਹਣੇ ਵੀ ਹੋਣ, ਪਰ ਮੈਨੂੰ ਇੰਜ ਲੱਗਦਾ ਵੀ ਜੇ ਪਤੀ ਕੋਲ ਨਹੀਂ ਤੇ ਇਹ ਮੇਰੇ ਹਾਰ ਸ਼ਿੰਗਾਰ ਕਾਹਦੇ ਕੰਮ ਨੇ। ਜੇ ਪਤੀ ਕੋਲ ਨਾ ਹੋਵੇ, ਕਿ ਇਸਤਰੀ ਵੀ ਇਹੀ ਕਹਿੰਦੀ, ਮੈਂ ਜਿੰਨੇ ਮਰਜ਼ੀ ਸ਼ਿੰਗਾਰ ਕਰ ਲਵਾਂ ਕਾਹਦੇ ਕੰਮ, ਤੇ ਸਿਰਫ ਤਨ ਢੱਕਿਆ, ਜੇ ਪਿਰ ਕੋਲ ਨਹੀਂ ਤੇ ਮੈਨੂੰ ਚੰਗੇ ਨਹੀਂ ਲੱਗਦੇ, ਮੈਨੂੰ ਭਲੇ ਨਹੀਂ ਲੱਗਦੇ। ਇਸ ਤਰ੍ਹਾਂ ਇਸ ਸਰੀਰ ਤੇ ਭਾਵੇਂ ਧਰਮ ਦੇ ਸ਼ਿੰਗਾਰ ਵੀ ਕੀਤੇ ਹੋਣ, ਕਿਉਂਕਿ ਦੁਨਿਆਵੀ ਸ਼ਿੰਗਾਰ ਤੇ ਦੁਨੀਆ ਵਾਸਤੇ ਆ, ਧਰਮ ਦਾ ਸ਼ਿੰਗਾਰ ਹੀ ਕਈ ਵਾਰ ਗੁਰੂ ਵਾਸਤੇ ਲੱਗਦਾ ਨਾ ਵੀ ਅਸੀਂ ਧਰਮ ਦੇ ਸ਼ਿੰਗਾਰ ਕੀਤੇ ਨੇ, ਪਰ ਜੇ ਪਿਰ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਤਾਂ ਮਾਫ ਕਰਿਓ, ਧਰਮ ਦੇ ਕੀਤੇ ਹੋਏ ਸ਼ਿੰਗਾਰ ਵੀ ਕਿਸੇ ਅਰਥ ਨਹੀਂ ਰਹਿ ਜਾਂਦੇ। ਉਸ ਤੋਂ ਬਾਅਦ ਕਾਪੜ ਤਨ ਨਾ ਸੁਹਾਈ, ਇਹ ਸਰੀਰ ਰੂਪੀ ਕੱਪੜਾ ਵੀ ਮੈਨੂੰ ਚੰਗਾ ਨਹੀਂ ਲੱਗਦਾ ਪਿਆ, ਕਿਉਂਕਿ ਸਰੀਰ ਰੂਪੀ ਵੀ ਇੱਕ ਕੱਪੜਾ ਹੀ ਹੈ। ਇਹਨੂੰ ਸਾਹਿਬ ਨੇ ਬਾਣੀ ਅੰਦਰ ਬੜੀ ਵਾਰ ਜ਼ਿਕਰ ਕੀਤਾ ਕਿ ਇਹ ਸਰੀਰ ਰੂਪੀ ਕੱਪੜਾ ਹੀ ਆਪਾਂ ਬਦਲਦੇ ਹਾਂ, ਆਤਮਾ ਜਿਹੜੀ ਹੈ ਆਉਂਦੀ ਜਾਂਦੀ ਹੈ, ਸਰੀਰ ਰੂਪੀ ਕੱਪੜੇ ਬਦਲਦੀ ਰਹਿੰਦੀ ਹੈ। ਇਹ ਮੈਨੂੰ ਸਰੀਰ ਰੂਪੀ ਕੱਪੜਾ ਵੀ ਜਿਹੜਾ ਇਹ ਵੀ ਭਲਾ, ਇਹ ਵੀ ਚੰਗਾ ਨਹੀਂ ਲੱਗਦਾ, ਕਿਉਂਕਿ ਉਸ ਕਰਤੇ ਪਰਮੇਸ਼ਰ ਦੀ ਪਤੀ ਦੀ ਕੋਈ ਪ੍ਰਾਪਤੀ ਨਹੀਂ ਹੈ। ਉਸ ਤੋਂ ਬਾਅਦ ਕਾਪੜ ਤਨ ਨਾ ਸੁਹਾਈ, ਜੇ ਕੋਈ ਜੀਵਨ ਵਿੱਚ ਸ਼ੁਭ ਗੁਣ ਹੈ ਨਾ ਵੀ, ਕਿ ਲੋਕ ਕਹਿੰਦੇ ਜੀ ਇਹ ਬੜੇ ਇਹਦੇ 'ਚ ਚੰਗੇ ਗੁਣ ਨੇ, ਇਮਾਨਦਾਰ ਹੈ, ਬਹੁਤ ਕੁਝ ਸੰਸਾਰ 'ਤੇ ਆਪਾਂ ਇੱਕ ਦੂਜੇ ਨੂੰ ਕਹਿੰਦੇ ਹਾਂ, ਪਰ ਜਗਿਆਸੂ ਜੀਵ ਇਸਤਰੀ ਕਹਿੰਦੀ ਮੈਨੂੰ ਇਹ ਚੰਗੇ ਗੁਣ ਵੀ ਆਪਣੇ 'ਚ ਚੰਗੇ ਨਹੀਂ ਲੱਗਦੇ ਪਏ, ਕਿਉਂਕਿ ਮੈਂ ਇਹਨਾਂ ਗੁਣਾਂ ਨੂੰ ਕੀ ਕਰਾਂ, ਇਹਦੇ ਨਾਲ ਤਾਂ ਸਿਰਫ ਲੋਕ ਵਡਿਆਈ ਮਿਲਦੀ ਪਈ, ਲੋਕਾਂ ਦੀ ਵਾਹਵਾ ਮਿਲਦੀ ਪਈ ਹੈ, ਇਹਨਾਂ ਗੁਣਾਂ ਦੇ ਨਾਲ ਮੈਨੂੰ ਪਿਆਰੇ ਦੀ ਪ੍ਰਾਪਤੀ ਤੇ ਨਹੀਂ ਨਾ ਅੱਜ ਤੱਕ ਹੋਈ। ਸੋ ਇਸ ਕਰਕੇ ਮੈਨੂੰ ਇਹ ਗੁਣ ਵੀ ਕਿਤੇ ਨਾ ਕਿਤੇ ਭਲੇ ਨਹੀਂ ਲੱਗ ਰਹੇ ਹਨ।
ਕਾਪਰ ਤਨ ਨ ਸੁਹਾਵੈ ਜਾਂ ਪਿਰ ਪਾਵੈ, ਗੁਰਮਤਿ ਚਿਤ ਲਾਈਐ।
ਫਿਰ ਕਹਿੰਦੇ ਕਾਪੜ ਤਨ ਸੁਹਾਵੈ, ਇਹ ਕੱਪੜੇ ਵੀ ਤਨ ਉੱਤੇ ਸ਼ੋਭਨੀਕ ਹੋ ਜਾਂਦੇ ਨੇ, ਪਰ ਕਦੋਂ? ਜਾਂ ਪਿਰ ਭਾਵੈ। ਹੁਣ ਸ਼ਿੰਗਾਰ ਤੇ ਤਾਂ ਹੀ ਸਫਲ ਹੈ ਨਾ, ਮਾਂਗ ਚ ਪਾਏ ਸੰਧੂਰ, ਹੱਥੀਂ ਪਹਿਨਿਆ ਚੂੜਾ, ਸਭ ਕੁਛ ਉਹ ਸੁਹਾਗਣ ਲਈ ਤਾਂ ਹੀ ਹੈ ਜੇ ਉਹਦਾ ਪਤੀ ਹੈ। ਜੇ ਨਹੀਂ ਹੈ ਤੇ ਮਾਫ ਕਰਿਓ, ਉਹ ਵੀ ਦੁਨਿਆਵੀ ਤੌਰ ਤੇ ਕਵੇਗੀ ਵੀ ਮੈਂ ਇਹਨੂੰ ਕੀ ਕਰਾਂ। ਜਿਵੇਂ ਬਾਣੀ ਅੰਦਰ ਇੱਕ ਬਚਨ ਆਉਂਦਾ, ਚੂੜਾ ਭੰਨ ਪਲੰਘ ਸਿਉ ਮੁੰਦੇ ਸਨ ਬਾਹੀ ਸਨ ਬਾਹਾ, ਕਿ ਉਹ ਵੀ ਫਿਰ ਇਹੀ ਕਹਿੰਦੀ ਵੀ ਜੇ ਕੋਲ ਹੀ ਨਹੀਂ, ਜੇ ਪਤੀ ਨਹੀਂ, ਤਾਂ ਫਿਰ ਜੀ ਕਰਦਾ ਵੀ ਇਹ ਚੂੜਾ ਵੀ ਭੰਨ ਕੇ ਪਲੰਘ ਦੇ ਨਾਲ ਮਾਰ ਦੇਵਾਂ। ਕਾਰਨ ਕੀ ਹੈ? ਉਹਦੀ ਪ੍ਰਾਪਤੀ, ਉਹਦਾ ਕੋਲ ਹੋਣਾ ਹੀ ਤੇ ਸਭ ਤੋਂ ਵੱਡੀ ਗੱਲ ਹੈ। ਬਚਨ ਜਦੋਂ ਆਪਾਂ ਸ਼ਬਦ ਪੜ੍ਹਦੇ, ਸਭ ਸਹੀਆਂ ਸਹੁ ਰਾਵਣ ਗਈਆਂ ਹੋ ਡਾਢੀ ਕੈ ਦਰ ਜਾਵਾਂ, ਕਿ ਸਾਰੀਆਂ ਆਪਣੇ ਖਸਮ ਨੂੰ ਮਾਣਨ ਵਾਸਤੇ ਗਈਆਂ, ਮੇਰਾ ਖਸਮ ਪਤੀ ਮੇਰੇ ਕੋਲ ਨਹੀਂ, ਹੋ ਡਾਢੀ ਕੈ ਦਰ ਜਾਵਾਂ। ਇਸੇ ਤਰ੍ਹਾਂ ਆਤਮਿਕ ਅਰਥ ਕਰਾਂਗੇ ਤਾਂ ਜਗਿਆਸੂ ਰੂਪ ਜੀਵ ਸਖੀਆਂ ਤੇ ਅੰਮ੍ਰਿਤ ਵੇਲੇ ਉੱਠ ਕੇ ਜਾਂ ਅੱਠੇ ਪਹਿਰ ਸਿਮਰਨ ਵਿੱਚ ਜੁੜ ਕੇ ਪਤੀ ਪਰਮੇਸ਼ਰ ਨੂੰ ਮਾਣਦੀਆਂ, ਤੇ ਅਸੀਂ ਟੁੱਟੀਆਂ ਹੋਈਆਂ ਵਿਛੋੜੇ ਵਿੱਚ ਭਟਕਦੀਆਂ ਹੋਈਆਂ ਜੀਵ ਇਸਤਰੀਆਂ ਕਿੱਧਰ ਜਾਈਏ? ਇਸ ਕਰਕੇ ਹਾਰ ਸ਼ਿੰਗਾਰ ਵੀ ਚਿੱਤ ਕਰਦਾ ਲਾਹ ਕੇ ਸੁੱਟ ਦਈਏ। ਹਾਂ, ਜਦੋਂ ਬਾਬਾ ਫਰੀਦ ਜੀ ਦਾ ਪਾਵਨ ਵਚਨ ਆਪਾਂ ਸ਼ਲੋਕਾਂ 'ਚ ਪੜ੍ਹਦੇ ਹਾਂ, ਫਰੀਦਾ ਪਾੜ ਪਟੋਲਾ ਧਜ ਕਰੀ ਕੰਬਲੜੀ ਪਹਿਰਿਓ, ਜਿਨੀ ਵੇਸੀ ਸਹੁ ਮਿਲੈ ਸੇਈ ਵੇਸ ਕਰਿਓ। ਬਾਬਾ ਫਰੀਦ ਜੀ ਕਹਿੰਦੇ ਮੇਰਾ ਕਈ ਵਾਰ ਚਿੱਤ ਕਰਦਾ ਹੈ ਮੈਂ ਇਹ ਜਿਹੜਾ ਆਪਣਾ ਕੱਪੜਾ ਹੈ ਇਹਨੂੰ ਲੀਰਾਂ ਕਰ ਦੇਵਾਂ ਇਸ ਸਿਰ ਤੇ ਰੱਖੇ ਹੋਏ ਨੂੰ, ਫਿਰ ਕੋਈ ਮੈਲੀ ਕੁਚੈਲੀ ਪਾਟੀ ਜੀ ਕੰਬਲੀ ਧਾਰਨ ਕਰ ਲਵਾਂ, ਸਾਧ ਮੁਰਾਦਾ ਲਿਬਾਸ ਧਾਰਨ ਕਰ ਲਵਾਂ, ਲੀਰਾਂ ਪਾਲਾਂ ਤਨ ਤੇ। ਜੇ ਇਸ ਵੇਸ ਦੇ ਨਾਲ ਪਰਮਾਤਮਾ ਮਿਲਦਾ ਮੈਂ ਇਸ ਵੇਸ ਨੂੰ ਧਾਰਨ ਕਰਨ ਲਈ ਤਿਆਰ ਹਾਂ। ਪਰ ਅੱਗੇ ਗੁਰੂ ਅਮਰਦਾਸ ਮਹਾਰਾਜ ਦਾ ਫਿਰ ਜਦੋਂ ਅਸੀਂ ਬਚਨ ਪੜ੍ਹਦੇ ਮਹੱਲਾ ਤੀਜਾ, ਕਾਏ ਪਟੋਲਾ ਪਾੜਤੀ ਕੰਬਲੜੀ ਪਹਿਰੇ, ਜਿੰਨੀ ਵੇਸੀ ਸੁਹ ਮਿਲੈ ਸੇਈ ਵੇਸ ਕਰੇ। ਤਾਂ ਉੱਥੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਕਾਏ ਪਟੋਲਾ ਪਾੜਤੀ ਕੰਬਲੜੀ ਪਹਿਰੇ, ਫਿਰ ਘਰ ਹੀ ਬੈਠਿਆਂ ਸੁਹ ਮਿਲੈ ਜੇ ਨੀਅਤ ਰਾਸ ਕਰੇ। ਉੱਥੇ ਮਹਾਰਾਜ ਕਹਿੰਦੇ ਵੀ ਕੱਪੜੇ ਪਾੜਨ ਨਾਲ ਕੀ ਹੋ ਜਾਏਗਾ, ਲੀਰਾਂ ਪਹਿਨਣ ਨਾਲ ਕੀ ਹੋ ਜਾਏਗਾ, ਇਸ ਤਰ੍ਹਾਂ ਕੰਬਲੀ ਮੈਲੀ ਲੈਣ ਨਾਲ ਕੀ ਹੋ ਜਾਏਗਾ। ਅਸਲ ਵਿੱਚ ਤੇ ਤੇਰੇ ਨੀਅਤ ਰਾਸ ਹੋਵੇ, ਮਿਲਣ ਦਾ ਚਾਅ ਹੋਵੇ, ਅੰਦਰ ਦੀ ਤਾਂਘ ਹੋਵੇ, ਅੰਦਰ ਦੀ ਤੜਫ ਹੋਵੇ, ਜੇ ਤੇਰਾ ਮਨ ਸਾਫ਼ ਹੋਵੇ। ਹਾਂ, ਇਸ ਅਰਥ 'ਚ ਕਈ ਲੋਕ ਇਹ ਕਹਿ ਦਿੰਦੇ ਵੀ ਠੀਕ ਹੈ, ਫਿਰ ਮਹਾਰਾਜ ਜੀ ਨੇ ਵੀ ਕਿਹਾ ਮਨ ਸਾਫ਼ ਹੋਵੇ। ਨਹੀਂ, ਉੱਥੇ ਹਜ਼ੂਰ ਕਹਿੰਦੇ ਵੀ ਇਕੱਲੇ ਭੇਖ ਤੱਕ ਸੀਮਿਤ ਨਾ ਰਹਿ ਜਾਵੀਂ, ਤੇਰੀ ਨੀਅਤ ਵੀ ਰਾਸ ਹੋਣੀ ਚਾਹੀਦੀ ਹੈ, ਤੇਰੇ ਅੰਦਰ ਵੀ ਤੜਫ ਹੋਣੀ ਚਾਹੀਦੀ। ਤਾਂ ਇੱਥੇ ਸਾਹਿਬ ਪਾਤਸ਼ਾਹ ਜੀ ਇਹ ਕਹਿੰਦੇ ਨੇ ਕਾਪਰ ਤਨ ਨਾ ਸੁਹਾਵੈ, ਕਾਪਰ ਤਨ ਸੁਹਾਵੈ ਜਾਂ ਪਿਰ ਭਾਵੈ। ਜੇ ਪਿਰ ਪਰਮੇਸ਼ਰ ਨੂੰ ਭਾ ਗਈ ਤਾਂ ਫਿਰ ਇਹ ਕੱਪੜੇ, ਇਹ ਲਿਬਾਸ, ਇਹ ਸਰੀਰ ਰੂਪੀ ਕੱਪੜਾ ਜਿਹੜਾ ਸੋਹਣਾ ਲੱਗਦਾ। ਹੁਣ ਭਾਏ ਕਿਵੇਂ? ਜਦੋਂ ਸਾਧੂ ਰੂਪ ਸਖੀਆਂ ਸਹੇਲੀਆਂ ਨੂੰ ਪੁੱਛਿਆ ਤੇ ਉਹਨਾਂ ਨੇ ਕੋ ਬੜੀ ਸੋਹਣੀ ਤਰਕੀਬ ਜੁਗਤੀ ਦੱਸਦਿਆਂ ਕਿਹਾ, ਗੁਰਮਤੀ ਚਿਤ ਲਾਈਐ, ਹੇ ਜਗਿਆਸੂ ਜੀਵ ਇਸਤਰੀ, ਜੇ ਤੂੰ ਚਾਹੁੰਦੀ ਤੇਰਾ ਸਰੀਰ ਰੂਪੀ ਕੱਪੜਾ ਸੋਹਣਾ ਲੱਗੇ ਦੁਨੀਆ 'ਚ, ਤੇਰੇ ਪਹਿਨੇ ਹੋਏ ਧਰਮ ਦੇ ਬਾਣੇ ਸੋਹਣੇ ਲੱਗਣ, ਬਾਹਰੋਂ ਤੇ ਚਮਕ ਹੋ ਸਕਦੀ ਪਰ ਅੰਦਰੋਂ ਨਹੀਂ ਤੇਰੇ ਕੋਲ ਹੈ। ਜੇ ਤੂੰ ਚਾਹੁੰਦੀ ਤੇਰੇ ਕੀਤੇ ਹਾਰ ਸ਼ਿੰਗਾਰ ਧਰਮ ਦੇ ਸੋਹਣੇ ਲੱਗਣ, ਫਿਰ ਗੁਰਮਤੀ ਚਿਤ ਲਾਈਐ। ਜੇ ਤੂੰ ਉਹਦੀ ਪ੍ਰਾਪਤੀ ਕਰਨਾ ਚਾਹੁੰਦੀ ਹੈ ਫਿਰ ਗੁਰੂ ਦੀ ਦਿੱਤੀ ਹੋਈ ਮੱਤ ਦੇ ਦੁਆਰਾ ਉਹਦੇ ਸ਼ਬਦ ਦੇ ਨਾਲ ਆਪਣੀ ਚਿੱਤ ਬਿਰਤੀ ਸੁਰਤ ਨੂੰ ਲਾਉਣਾ ਕਰ।
ਸਦਾ ਸੁਹਾਗਣ ਜਾ ਸਤਿਗੁਰ ਸੇਵੇ, ਗੁਰ ਕੈ ਅੰਕ ਸਮਾਈਐ।
ਫਿਰ ਕਿਹਾ ਉਹ ਸਦਾ ਸੁਹਾਗਣਾ ਹੋ ਗਈਆਂ ਨੇ ਜਿਹੜੀਆਂ ਸਤਿਗੁਰੂ ਨੂੰ ਸੇਵਦੀਆਂ ਨੇ, ਮੰਨਦੀਆਂ ਨੇ ਗੁਰੂ ਨੂੰ, ਤੇ ਗੁਰ ਕੈ ਅੰਕ ਸਮਾਈਐ, ਜਿਹੜੀਆਂ ਗੁਰੂ ਕੇ ਸ਼ਬਦ ਦੇ ਵਿੱਚ ਮਿਲਾਪ ਜਿਨ੍ਹਾਂ ਨੂੰ ਪ੍ਰਾਪਤ ਹੋ ਗਿਆ, ਜਾਂ ਜਿਹੜੀਆਂ ਗੁਰੂ ਸਰੂਪ ਦੇ ਅੰਦਰ ਸਮਾ ਗਈਆਂ, ਉਹ ਸਦਾ ਸੁਹਾਗਣਾ ਹੋ ਗਈਆਂ। ਕਿਉਂਕਿ ਉਹ ਅਕਾਲ ਪੁਰਖ ਪਰਮੇਸ਼ਰ ਐਸਾ ਪਤੀ ਹੈ ਜਿਹਨੂੰ ਸਾਹਿਬ ਬਾਣੀ ਅੰਦਰ ਕਹਿੰਦੇ ਨਾ ਪਿਰ ਮਰੈ ਨਾ ਜਾਏ, ਨਾ ਉਹ ਜੰਮਦਾ ਹੈ, ਨਾ ਮਰਦਾ ਹੈ, ਨਾ ਆਉਂਦਾ ਹੈ, ਨਾ ਜਾਂਦਾ ਹੈ। ਇਸ ਕਰਕੇ ਉਹ ਸਖੀਆਂ ਸਹੇਲੀਆਂ ਕਦੀ ਦੁਹਾਗਣਾ ਹੁੰਦੀਆਂ ਹੀ ਨਹੀਂ। ਇਸ ਕਰਕੇ ਉਹ ਸਦਾ ਹੀ ਸੁਹਾਗਣਾ ਨੇ ਜਿਹੜੀਆਂ ਗੁਰੂ ਦੇ ਵਿੱਚ ਅਭੇਦ ਹੋ ਗਈਆਂ ਹਨ।
ਗੁਰ ਸ਼ਬਦੈ ਮੇਲਾ ਤਾ ਪਿਰ ਰਾਬੀ, ਲਾਹਾ ਨਾਮ ਸੰਸਾਰੇ।
ਸਾਹਿਬ ਕਹਿੰਦੇ ਜਿਨ੍ਹਾਂ ਦਾ ਗੁਰੂ ਸ਼ਬਦ ਦੇ ਰਾਹੀਂ ਮੇਲ ਹੋ ਗਿਆ, ਜਾਂ ਫਿਰ ਜਿਨ੍ਹਾਂ ਦਾ ਗੁਰੂ ਸ਼ਬਦ ਨਾਲ ਮੇਲ ਹੋ ਗਿਆ, ਕਿਉਂਕਿ ਪਹਿਲਾਂ ਗੁਰੂ ਕੇ ਸ਼ਬਦ ਦੇ ਨਾਲ ਸਾਡਾ ਮੇਲ ਹੋਵੇ। ਪਹਿਲਾਂ ਤਾਂ ਸਾਡਾ ਸ਼ਬਦ ਦੇ ਨਾਲ ਕੰਨਾਂ ਦਾ ਮੇਲ ਹੈ, ਅਸੀਂ ਕੰਨਾਂ ਨਾਲ ਬਾਣੀ ਸੁਣ ਰਹੇ ਹਾਂ, ਕੰਨਾਂ ਨਾਲ ਅਸੀਂ ਕੀਰਤਨ ਸੁਣਦੇ ਹਾਂ, katha ਸੁਣਦੇ ਹਾਂ, ਜਾਂ ਫਿਰ ਜ਼ੁਬਾਨ ਦੇ ਰਾਹੀਂ ਅਸੀਂ ਬਾਣੀ ਪੜ੍ਹਦੇ ਹਾਂ। ਇੰਝ ਕਹਿ ਲਓ ਪਹਿਲਾਂ ਇੰਦਰੀਆਂ ਦਾ ਹੀ ਮੇਲ ਹੈ, ਉਸ ਤੋਂ ਬਾਅਦ ਕਿਤੇ ਇਸ ਮਨ ਦਾ, ਇਸ ਸੁਰਤ ਦਾ ਸ਼ਬਦ ਦੇ ਨਾਲ ਮੇਲ ਹੋ ਜਾਵੇ।
ਫਿਰ ਸ਼ਬਦ ਦੇ ਦੁਆਰਾ ਉਸ ਪਰਮੇਸ਼ਰ ਦੇ ਨਾਲ ਮੇਲ ਹੁੰਦਾ ਹੈ, ਕਿਉਂਕਿ ਸ਼ਬਦ ਦੇ ਵਿੱਚ ਅਭੇਦ ਹੋ ਕੇ ਪਰਮੇਸ਼ਰ ਅੰਦਰ ਅਭੇਦ ਹੋਇਆ ਜਾਂਦਾ ਹੈ। ਸੋ ਇਸ ਤਰ੍ਹਾਂ ਸਾਹਿਬ ਪਾਤਸ਼ਾਹ ਕਹਿੰਦੇ ਗੁਰ ਸ਼ਬਦ ਹੈ ਮੇਲਾ, ਜਿਨ੍ਹਾਂ ਦਾ ਪਹਿਲਾਂ ਸ਼ਬਦ ਦੇ ਵਿੱਚ ਮੇਲ ਹੋਇਆ, ਫਿਰ ਸ਼ਬਦ ਦੇ ਦੁਆਰਾ ਗੁਰੂ ਦੀ ਪ੍ਰਾਪਤੀ ਹੋ ਗਈ ਤੇ ਗੁਰੂ ਦੇ ਦੁਆਰਾ ਫਿਰ ਤਾਂ ਪਿਰ ਰਾਵੀ, ਉਸ ਪਿਰ ਅਕਾਲ ਪੁਰਖ ਪਰਮੇਸ਼ਰ ਪਤੀ ਨੂੰ ਰਾਵਦੀਆਂ ਮਾਣਦੀਆਂ ਨੇ। ਲਾਹਾ ਨਾਮ ਸੰਸਾਰੇ, ਤੇ ਉਹ ਕੌਣ ਨੇ? ਜਿਨ੍ਹਾਂ ਨੇ ਸੰਸਾਰ ਦੇ ਵਿੱਚ ਆ ਕੇ ਨਾਮ ਰੂਪੀ ਲਾਹਾ ਖੱਟਿਆ ਹੈ। ਬਾਕੀ ਤੇ ਬਹੁਤ ਲਾਹੇ ਆਪਾਂ ਸੰਸਾਰ ਤੇ ਲਾਭ ਖੱਟਦੇ ਹੀ ਰਹਿੰਦੇ ਹਾਂ, ਪਰ ਜਿਨ੍ਹਾਂ ਨੇ, ਜਿਹਨੂੰ ਸਾਹਿਬ ਬਾਣੀ ਅੰਦਰ ਬਚਨ ਕਹਿੰਦੇ ਹਰ ਹਰ ਨਿਤ ਜਪਿਓ ਜੀਅਹੁ ਲਾਹਾ ਖੱਟੇ ਹੋ ਦਿਹਾੜੀ, ਜਿਨ੍ਹਾਂ ਨੇ ਨਾਮ ਰੂਪੀ ਲਾਹਾ ਖੱਟਿਆ ਉਸ ਪਿਰ ਪਤੀ ਪਰਮੇਸ਼ਰ ਨੂੰ ਮਾਣਦੀਆਂ ਹਨ।
ਨਾਨਕ ਕਾਮਣ ਨਾਹ ਪਿਆਰੀ, ਜਾ ਹਰ ਕੇ ਗੁਣ ਸਾਰੇ।
ਤਾਂ ਸਾਹਿਬ ਕਹਿੰਦੇ ਉਹ ਜਿਹੜੀ ਕਾਮਨ, ਉਹ ਕਾਮਨਾ ਵਾਲੀ ਜਿਹਦੇ ਅੰਦਰ ਇੱਕ ਹੀ ਕਾਮਨਾ ਹੈ ਕਿ ਮੈਨੂੰ ਪਿਆਰੇ ਦੀ ਪ੍ਰਾਪਤੀ ਹੋ ਜਾਵੇ, ਹੋਰ ਉਹਨੂੰ ਸੰਸਾਰ ਦੀਆਂ ਕੋਈ ਕਾਮਨਾ ਨਹੀਂ ਹਨ। ਜਦੋਂ ਇਹੀ ਕਾਮਨਾ ਸਭ ਤੋਂ ਸ੍ਰੇਸ਼ਟ ਕਾਮਨਾ ਸਾਡੇ ਅੰਦਰ ਆ ਗਈ ਨਾ ਕਿ ਸਾਨੂੰ ਉਹਦੀ ਪ੍ਰਾਪਤੀ ਹੋ ਜਾਏ, ਅਸੀਂ ਉਹਦੇ ਅੰਦਰ ਅਭੇਦ ਹੋ ਜਾਈਏ, ਤੇ ਛੋਟੀਆਂ ਵੱਡੀਆਂ ਕਾਮਨਾ ਕੋਈ ਮਾਇਨਾ ਨਹੀਂ ਰੱਖਦੀਆਂ, ਇਹ ਆਪਣੇ ਆਪ ਸੁੱਤੇ ਸਿੱਧ ਪੂਰੀਆਂ ਹੁੰਦੀਆਂ ਜਾਂਦੀਆਂ ਨੇ। ਜਿਵੇਂ ਤੁਸੀਂ ਪਹਾੜ ਦੇ ਸਿਖਰ ਤੇ ਚੜ੍ਹਨ ਦੀ ਕਾਮਨਾ ਕਰ ਲਓ ਵੀ ਮੈਂ ਚੋਟੀ ਤੇ ਚੜ੍ਹਨਾ, ਫਿਰ ਛੋਟੇ-ਛੋਟੇ ਪੱਥਰ, ਛੋਟੀਆਂ ਵੱਡੀਆਂ ਉਚਾਈਆਂ, ਉੱਚੇ ਨੀਵੇਂ ਰਸਤੇ, ਇਹ ਆਪਣੇ ਆਪ ਹੀ ਸਾਡੀਆਂ ਅੱਖਾਂ ਥ- ਸਾਹਮਣੇ ਆ ਕੇ ਸਾਡੇ ਪੈਰਾਂ ਹੇਠੋਂ ਗੁਜ਼ਰ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ। ਪਰ ਸਾਡੀ ਕਾਮਨਾ ਹੋਵੇ ਅਸੀਂ ਚੋਟੀ ਤੇ ਜਾਣਾ, ਫਿਰ ਰਸਤੇ ਦੇ ਸਾਰੇ ਦ੍ਰਿਸ਼ ਜਿਹੜੇ ਨੇ ਪਹਾੜ ਤੇ ਚੜ੍ਹਦਿਆਂ ਬੜੀ ਤਰ੍ਹਾਂ ਦੇ ਦ੍ਰਿਸ਼ ਆਸੇ-ਪਾਸੇ ਦਿਸਦੇ, ਉਹ ਸੁੱਤੇ ਸੇ ਦੀ ਪ੍ਰਾਪਤ ਹੋ ਜਾਂਦੇ ਤੇ ਸੁੱਤੇ ਸੇ ਦੀ ਅੱਖਾਂ ਚੋਂ ਨਿਕਲ ਜਾਂਦੇ, ਪੈਰਾਂ ਹੇਠੋਂ ਨਿਕਲ ਜਾਂਦੇ, ਪਤਾ ਹੀ ਨਹੀਂ ਲੱਗਦਾ ਕਦੋਂ ਸਭ ਕੁਝ ਵਰਤ ਗਿਆ। ਜਦੋਂ ਪ੍ਰਾਪਤੀ ਦੀ ਕਾਮਨਾ ਇਹ ਹੋਵੇ ਮੈਂ ਪਿਆਰੇ ਪਤੀ ਪਰਮੇਸ਼ਰ ਨੂੰ ਹੀ ਮਿਲਣਾ, ਫਿਰ ਇਹ ਸੰਸਾਰ ਦੇ ਮਾਣ ਮਰਤਬੇ ਸਭ ਕੁਝ ਜਿਹੜਾ ਇਹ ਰਿੱਧੀਆਂ ਸਿੱਧੀਆਂ ਸਭ ਕੁਝ ਆਤਮਿਕ ਅਵਸਥਾਵਾਂ ਕਹਿ ਲਈਏ, ਇਹ ਚੱਕਰਾਂ ਚਿੰਨ੍ਹਾਂ ਦੀ ਗੱਲ, ਸੁਰਤ ਦਾ ਅਭਿਆਸੀ, ਇਹ ਸਭ ਖੇਡਾਂ ਸੁੱਤੇ ਸੇ ਦੀ ਵਰਤ ਜਾਂਦੀਆਂ ਨੇ ਤੇ ਪਤਾ ਹੀ ਨਹੀਂ ਲੱਗਦਾ ਕਦੋਂ ਵਰਤ ਕੇ ਇਹ ਸੁਰਤ ਜਿਹੜੀ ਅਗਾਂਹ ਪਹੁੰਚ ਜਾਂਦੀ, ਕਦੋਂ ਇਹਨਾਂ ਚੀਜ਼ਾਂ ਦੇ ਉੱਪਰ ਦੀ ਵੀ ਲੰਘ ਗਈ। ਆਮ ਲੋਕ ਇਹਨਾਂ ਚੀਜ਼ਾਂ ਲਈ ਕਮਲੇ ਹੋਏ ਰਹਿੰਦੇ ਨੇ, ਪਰ ਜਿਸ ਦੇ ਅੰਦਰ ਇਹ ਕਾਮਨਾ ਮੈਂ ਪਤੀ ਪਰਮੇਸ਼ਰ ਤੱਕ ਪਹੁੰਚਣਾ, ਉਹਨੂੰ ਪਤਾ ਹੀ ਨਹੀਂ ਲੱਗਦਾ ਰਿੱਧੀਆਂ ਸਿੱਧੀਆਂ ਆਈਆਂ ਕਦੋਂ ਤੇ ਚਲੀਆਂ ਕਦੋਂ ਗਈਆਂ। ਉਹਨੂੰ ਪਤਾ ਨਹੀਂ ਲੱਗਦਾ ਅੰਦਰ ਕਿਹੜੀ ਕਿਹੜੀ ਅਵਸਥਾ ਕਦੋਂ ਕਦੋਂ ਬਣਦੀ, ਪਹਿਲੇ ਪਦ ਦੀ ਪ੍ਰਾਪਤੀ ਕਦੋਂ ਹੋ ਗਈ ਤੇ ਲੰਘ ਕਦੋਂ ਗਈ, ਦੂਜਾ ਪਦ ਕਦੋਂ ਮਿਲ ਗਿਆ ਤੇ ਕਦੋਂ ਲੰਘ ਗਿਆ। ਸੋ ਇਸ ਤਰ੍ਹਾਂ ਸੁੱਤੇ ਸਿੱਧ ਇਹ ਅਵਸਥਾਵਾਂ ਮਿਲਦੀਆਂ ਹਨ। ਤਾਂ ਸਭ ਕਹਿੰਦੇ ਨਾਨਕ ਕਾਮਣ ਨਾਹ ਪਿਆਰੀ, ਉਹ ਕਾਮਨਾ ਵਾਲੀ ਜਿਹੜੀ ਜੀਵ ਇਸਤਰੀ ਹੈ ਉਹ ਆਪਣੇ ਨਾਹ ਫਿਰ ਪਤੀ ਪਰਮੇਸ਼ਰ ਨੂੰ ਪਿਆਰੀ ਲੱਗਦੀ ਹੈ, ਜਾਂ ਹਰ ਕੇ ਗੁਣ ਸਾਰੇ, ਜਿਹੜੀ ਹਰੀ ਪਰਮੇਸ਼ਰ ਦੇ ਦਿੱਤੇ ਹੋਏ ਸ਼ੁਭ ਗੁਣਾਂ ਨੂੰ ਸਿਮਰਨ ਨਾਮ ਅਭਿਆਸ ਨੂੰ ਸਾਰਦੀ ਸੰਭਾਲਦੀ ਹੈ।
ਸਾਤਨ ਰੰਗ ਮਾਣੇ ਜੀਉ, ਆਪਣੇ ਨਾਲ ਪਿਆਰੇ।
ਉਹ ਫਿਰ ਜੀਵ ਇਸਤਰੀ ਜਿਹੜੀ ਹੈ ਨਾ, ਸਾ ਧਨ ਰੰਗ ਮਾਣੇ ਜੀਉ, ਉਹ ਜੀਵ ਇਸਤਰੀ ਰੰਗ ਮਾਣਦੀ ਹੈ, ਆਤਮਿਕ ਅਵਸਥਾਵਾਂ ਨੂੰ ਮਾਣਦੀ ਹੈ, ਆਪਣੇ ਨਾਲ ਪਿਆਰੇ, ਆਪਣੇ ਪਿਆਰੇ ਦੇ ਨਾਲ ਫਿਰ ਪਰਮੇਸ਼ਰ ਦੇ ਨਾਲ ਮਾਣਦੀ ਹੈ। ਉਹ ਫਿਰ ਸੰਸਾਰ ਨੂੰ ਤੇ ਪਤਾ ਹੀ ਨਹੀਂ ਨਾ ਲੱਗਦਾ, ਕਿਉਂਕਿ ਇੱਕ ਉਹ ਤੇ ਅੰਦਰ ਦੀ ਅਵਸਥਾ ਹੈ, ਉਹ ਦੁਨੀਆ ਸਾਹਮਣੇ ਥੋੜ੍ਹੀ ਕਿਤੇ ਰੰਗ ਮਾਣਦੀ ਹੈ। ਉਹ ਸੁੱਤੇ ਸਿੱਧ ਤੁਰੀ ਫਿਰਦੀ ਆਤਮਿਕ ਅਵਸਥਾ ਹੁਲਾਰਿਆਂ ਨੂੰ ਅੱਠੇ ਪਹਿਰ ਪਰਮੇਸ਼ਰ ਦੀ ਗੋਦ ਵਿੱਚ ਮਾਣਦੀ ਹੈ।
ਅਹਨਿਸ ਰੰਗ ਰਾਤੀ ਜੀਉ, ਗੁਰ ਸ਼ਬਦ ਵਿਚਾਰੇ।
ਜਿਹੜੀ ਗੁਰੂ ਕੇ ਸ਼ਬਦ ਨੂੰ ਵਿਚਾਰਦੀ ਹੈ। ਹੁਣ ਇੱਕ ਤਾਂ ਵਿਚਾਰਨਾ, ਕਈ ਵਾਰ ਅਸੀਂ ਸ਼ਬਦ ਵਰਤਦੇ ਜੀ katha ਵਿਚਾਰ ਲਈਏ। ਜਦੋਂ katha ਕਰਨੀ ਹੋਵੇ ਤੇ ਪਹਿਲਾਂ ਅਸੀਂ ਥੋੜ੍ਹਾ ਜਿਹਾ ਜਦੋਂ ਨਿਗਾਹ ਮਾਰਦੇ ਹਾਂ, ਪੜ੍ਹਦੇ ਹਾਂ, ਤੇ ਆਮ ਗੁਰਮਤਿ ਵਿੱਚ ਸ਼ਬਦ ਵਰਤਿਆ ਜਾਂਦਾ ਹੈ katha ਵਿਚਾਰਦੇ ਹਾਂ। ਇੱਕ ਆਪਾਂ ਸ਼ਬਦ ਵਰਤਦੇ katha vichar, ਵੀ katha vichar ਹੋ ਰਹੀ, katha ਨੂੰ ਵਿਚਾਰਿਆ ਜਾ ਰਿਹਾ, katha ਕੀਤੀ ਜਾ ਰਹੀ ਹੈ। ਪਰ ਇਹ ਵੀ ਗੁਰੂ ਕੇ ਸ਼ਬਦਾਂ ਦੀ ਵਿਚਾਰ ਹੈ। ਪਰ ਮੈਨੂੰ ਮਾਫ ਕਰਿਓ, ਇਹ ਸਿਰਫ ਸਾਡੀ ਜ਼ੁਬਾਨ ਤੱਕ ਕਿਤੇ ਨਾ ਕਿਤੇ ਸੀਮਿਤ ਰਹਿ ਗਈ ਹੈ, ਇੱਕ ਸੱਚਾਈ ਹੈ। ਤਾਂ ਸਾਹਿਬ ਪਾਤਸ਼ਾਹ ਜੀ ਕਹਿੰਦੇ ਗੁਰ ਸ਼ਬਦ ਵਿਚਾਰੇ। ਹੁਣ ਅਸੀਂ ਕਹੀਏ ਵੀ ਅਸੀਂ ਵੀ ਤਾਂ ਸ਼ਬਦ ਨੂੰ ਵਿਚਾਰ ਹੀ ਰਹੇ ਹਾਂ, ਮਾਫ ਕਰਿਓ, ਸਾਡਾ ਵਿਚਾਰਨਾ ਜਿਹੜਾ ਹੈ ਕਿਤੇ ਨਾ ਕਿਤੇ ਉਹ ਸਿਰਫ ਦੁਨੀਆ ਦੇ ਤਲ 'ਤੇ ਖੜ੍ਹਾ, ਇਸ ਤੋਂ ਉਪਾ ਉਤਾਂਹ ਨਹੀਂ ਤੁਰਿਆ। ਪਰ ਜਿਨ੍ਹਾਂ ਨੇ ਗੁਰੂ ਸ਼ਬਦ ਨੂੰ ਆਤਮਿਕ ਅਵਸਥਾ ਦੇ ਤੌਰ 'ਤੇ ਵਿਚਾਰ ਲਿਆ ਕਿ ਜੋ ਗੁਰੂ ਕਹਿ ਰਿਹਾ ਹੈ ਉਹਨੂੰ ਮੈਂ ਆਪਣੇ ਜੀਵਨ ਵਿੱਚ ਕਮਾਉਣਾ ਹੈ, ਜੋ ਗੁਰੂ ਨੇ ਕਿਹਾ ਹੈ ਉਹਨੂੰ ਆਪਣੇ ਜੀਵਨ ਵਿੱਚ ਵਿਚਾਰ ਲਿਆ, ਉਤਾਰ ਲਿਆ, ਅਹਨਿਸ ਰੰਗ ਰਾਤੀ, ਉਹ ਜੀਵ ਇਸਤਰੀ ਫਿਰ ਦਿਨ ਰਾਤ ਉਹਦੇ ਰੰਗਾਂ ਵਿੱਚ ਰੰਗੀ ਰਹਿੰਦੀ ਹੈ। ਤੇ ਜਿਹਨੇ ਵਿਚਾਰ ਕਰਨ ਤੋਂ ਬਾਅਦ ਚੇਤਾ ਹੀ ਨਹੀਂ ਵੀ ਵਿਚਾਰ ਕਾਹਦੀ ਹੋਈ ਹੈ, ਉਹਨੂੰ ਕਾਹਦੇ ਰੰਗ ਚੜ੍ਹਨੇ। ਤਾਂ ਜਿਨ੍ਹਾਂ ਨੇ ਵਿਚਾਰ ਨੂੰ ਆਪਣੇ ਅੰਦਰ ਉਤਾਰ ਲਿਆ, ਉਹ ਦਿਨ ਰਾਤ ਉਹਦੇ ਰੰਗ ਵਿੱਚ ਰੰਗੀਆਂ ਰਹਿੰਦੀਆਂ ਹਨ।
ਗੁਰ ਸ਼ਬਦ ਵਿਚਾਰੇ ਹਉ ਮੈਂ ਮਾਰੇ, ਇਨ ਬਿਧ ਮਿਲਹੁ ਪਿਆਰੇ।
ਤਾਂ ਸਾਹਿਬ ਨੇ ਇੱਕ ਜੁਗਤੀ ਦੱਸੀ ਕਿ ਇਨ ਬਿਧ ਮਿਲੋ ਪਿਆਰੇ, ਇਸ ਵਿਧੀ ਨਾਲ ਪਿਆਰੇ ਪਰਮੇਸ਼ਰ ਨੂੰ ਮਿਲਿਆ ਜਾ ਸਕਦਾ ਹੈ। ਪੁੱਛੀਏ ਮਹਾਰਾਜ ਕਿਹੜੀ ਵਿਧੀ ਹੈ, ਕਿਉਂਕਿ ਆਪਾਂ ਸਾਰੇ ਹੀ ਮਿਲਣਾ ਤੇ ਹਰ ਕੋਈ ਚਾਹੁੰਦਾ ਹੈ। ਦੇਖੋ ਠੀਕ ਹੈ, ਅਭਿਆਸ ਕਮਾਈ ਕੋਈ ਨਹੀਂ ਕਰਨਾ ਚਾਹੁੰਦਾ, ਤੁਰਨਾ ਕੋਈ ਨਹੀਂ ਚਾਹੁੰਦਾ, ਪਰ ਮਿਲਣਾ ਸਾਰੇ ਹੀ ਚਾਹੁੰਦੇ ਆ। ਜੇ ਕਿਤੇ ਪੁੱਛ ਲਿਆ ਜਾਵੇ ਨਾ ਵੱਡੇ ਇਕੱਠ ਦੇ ਵਿੱਚ ਪਰਮਾਤਮਾ ਨੂੰ ਕੌਣ-ਕੌਣ ਮਿਲਣਾ ਚਾਹੁੰਦਾ ਹੈ ਜੀ, ਤੇ ਹਰ ਬੰਦੇ ਦੀ ਬਾਂਹ ਖੜ੍ਹੀ ਹੋ ਜਾਣੀ, ਮੈਂ ਮਿਲਣਾ ਚਾਹੁੰਦਾ। ਪਰ ਜੇ ਕਹੀਏ ਕਮਾਈ ਕੌਣ-ਕੌਣ ਕਰਨੀ ਚਾਹੁੰਦਾ, ਫਿਰ ਸਾਰਿਆਂ ਦੀਆਂ ਬਾਹਾਂ ਨੀਵੀਆਂ ਕਿ ਕਮਾਈ ਅਸੀਂ ਨਹੀਂ ਕਰਨਾ ਚਾਹੁੰਦੇ। ਸੋ ਕਹਿਣ ਦਾ ਭਾਵ ਹੈ ਕਿ ਮਿਲਣਾ ਸਾਰੇ ਹੀ ਚਾਹੁੰਦੇ ਹਾਂ। ਤਾਂ ਸਾਹਿਬ ਪਾਤਸ਼ਾਹ ਕਹਿੰਦੇ ਇਨ ਬਿਧ ਮਿਲੋ ਪਿਆਰੇ, ਆਓ ਫਿਰ ਜੇ ਮਿਲਣਾ ਚਾਹੁੰਦੇ ਹੋ ਤੇ ਤੁਹਾਨੂੰ ਇੱਕ ਵਿਧੀ ਦੱਸਦੇ ਹਾਂ, ਤੁਹਾਨੂੰ ਇੱਕ ਜੁਗਤੀ ਦੱਸਦੇ ਹਾਂ ਬੜੀ ਪਿਆਰੀ। ਉਹ ਕੀ ਹੈ? ਗੁਰ ਸ਼ਬਦ ਵਿਚਾਰੇ ਹਉਮੈ ਮਾਰੇ। ਗੁਰੂ ਕੇ ਸ਼ਬਦ ਦੀ ਵਿਚਾਰ ਕਰੋ ਤੇ ਗੁਰੂ ਸ਼ਬਦ ਦੇ ਵਿਚਾਰ ਦੇ ਦੁਆਰਾ ਆਪਣੇ ਅੰਦਰ ਦੀ ਹਉਮੈ ਨੂੰ ਮਾਰ ਲੈਣਾ ਕਰੋ।
ਕਿਉਂਕਿ ਜਿਵੇਂ ਜਿਵੇਂ ਸ਼ਬਦ ਦੀ ਵਿਚਾਰ ਅੰਦਰ ਉਤਰਦੀ ਜਾਂਦੀ ਹੈ, ਉਵੇਂ ਉਵੇਂ ਹਉਮੈ ਮਰਦੀ ਜਾਂਦੀ। ਹਉਮੈ ਕਾਹਦੀ? ਸਰੀਰ ਦੀ, ਗੁਣਾਂ ਦੀ, ਪਦਾਰਥਾਂ ਦੀ। ਜਿਵੇਂ ਜਿਵੇਂ ਸ਼ਬਦ ਅੰਦਰ ਉਤਰਦਾ, ਉਵੇਂ ਉਵੇਂ ਸਮਝ ਆ ਜਾਂਦੀ ਹੈ ਕਿ ਜਿਹੜੇ ਪਦਾਰਥ ਇਕੱਠੇ ਕੀਤੇ ਨੇ, ਜਿਉਂਦੇ ਜੀ ਸੁੱਖ ਦੇਣਗੇ, ਨਾਲ ਥੋੜ੍ਹੀ ਨਿਭ ਜਾਣੇ ਨੇ। ਇਹ ਹਉਮੈ ਖਤਮ ਹੋਣ ਲੱਗ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਰੀਰ ਦੀ ਹਉਮੈ ਖਤਮ ਹੋਣ ਲੱਗ ਜਾਂਦੀ ਵੀ ਇਹ 'ਤੇ ਝੂਠ ਦਾ ਪਸਾਰਾ ਹੈ, ਇਹ 'ਤੇ ਕੂੜ ਹੈ, ਇਹ ਸਰੀਰ ਨਾਲੋਂ ਮੋਹ ਟੁੱਟਣਾ ਸ਼ੁਰੂ ਹੋ ਜਾਂਦਾ। ਭਾਵ ਜਿਵੇਂ ਜਿਵੇਂ ਸ਼ਬਦ ਅੰਦਰ ਉਤਰੇ, ਉਵੇਂ ਉਵੇਂ ਹਉਮੈ ਸੁੱਤੇ ਸਿੱਧ ਮਰਦੀ ਹੈ। ਮੈਂ ਕਈ ਵਾਰ ਕਹਿੰਦਾ, ਜਿਵੇਂ ਜਿਵੇਂ ਦਵਾਈ ਅੰਦਰ ਅਸਰ ਕਰਨ ਲੱਗ ਜਾਂਦੀ, ਰੋਗ ਆਪਣੇ ਆਪ ਮਰਨਾ ਸ਼ੁਰੂ ਹੋ ਜਾਂਦਾ ਹੈ। ਰੋਗ ਨੂੰ ਕਦੀ ਕਹਿਣਾ ਨਹੀਂ ਪੈਂਦਾ ਮੈਂ ਦਵਾਈ ਖਾਧੀ ਤੇ ਹੁਣ ਤੂੰ ਖਤਮ ਹੋ ਜਾ, ਹੁਣ ਤੂੰ ਮਿਟ ਜਾ, ਹੁਣ ਤੂੰ ਛੱਡ ਜਾ। ਨਹੀਂ, ਦਵਾਈ ਅੰਦਰ ਉਤਰ ਗਈ, ਰੋਗ ਨੇ ਆਪਣੇ ਆਪ ਪਤਾ ਹੀ ਨਹੀਂ ਲੱਗਣਾ। ਸਿਰ ਦਰਦ ਹੁੰਦਾ ਹੋਵੇ, ਗੋਲੀ ਖਾ ਲਈ ਤੇ ਬੰਦਾ ਕਹਿੰਦਾ ਪਤਾ ਹੀ ਨਹੀਂ ਲੱਗਾ ਕਦੋਂ ਠੀਕ ਹੋ ਗਿਆ। ਉਹਦੇ ਕੋਲ ਕੋਈ ਟਾਈਮ ਨਹੀਂ ਹੁੰਦਾ ਵੀ ਇੰਨੇ ਮਿੰਟ ਤੇ ਹੋ ਰਿਹਾ ਸੀ ਤੇ ਬਿਲਕੁਲ ਇੰਨੇ ਸੈਕਿੰਡ ਤੇ ਜਾ ਕੇ ਮੇਰਾ ਸਿਰ ਦਰਦ ਹਟ ਗਿਆ। ਨਹੀਂ, ਉਹਦੇ ਕੋਲ ਕੋਈ ਟਾਈਮ ਨਹੀਂ ਨੋਟ ਨਾ ਉਹ ਕਰ ਹੀ ਸਕਦਾ ਵੀ ਕਦੋਂ ਹਟ ਗਿਆ। ਇਸੇ ਤਰ੍ਹਾਂ ਗੁਰੂ ਤਰਸ ਕਰੇ ਕਿਤੇ ਗੁਰੂ ਕਾ ਸ਼ਬਦ, ਗੁਰੂ ਕੀ katha ਅੰਦਰ ਉਤਰ ਜਾਵੇ। ਹਾਲੇ ਤੱਕ ਉਤਰਦੀ ਨਹੀਂ। ਇਹੀ ਕਾਰਨ ਹੈ ਜਿੰਨਾ ਸ਼ਬਦ ਦੀ ਵਿਚਾਰ ਕਰ ਲਈ ਓਨੀ ਹਉਮੈ ਆ ਗਈ ਕਿ ਮੈਂ ਹੀ ਸ੍ਰੇਸ਼ਟ ਹਾਂ।